ਮੁੰਡਾ ਆਪਣੇ ਦੋਸਤ ਨਾਲ ਗਿਆ ਸੀ ਵਿਆਹ, ਕੁੜੀ ਦੇ ਪਿਓ ਨੇ ਸਾਰਿਆਂ ਦੇ ਸਾਹਮਣੇ ਮੁੰਡੇ ਨਾਲ ਕਰਤਾ ਆ ਕੰਮ। ਦੋਸਤੋ, ਅਕਸਰ ਹੀ ਜਦੋਂ ਕੋਈ ਵਿਆਹ ਜਾਂਦਾ ਹੈ ਤਾਂ ਜ਼ਿਆਦਾਤਰ ਲੋਕ ਆਪਣੇ ਨਾਲ ਆਪਣਾ ਕੋਈ ਦੋਸਤ ਜਾਂ ਰਿਸ਼ਤੇਦਾਰ ਲੈ ਜਾਂਦੇ ਨੇ। ਇਸੇ ਤਰ੍ਹਾਂ ਦੀ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਿੱਚ ਖਾਣਾ ਖਾ ਰਹੇ ਮੁੰਡੇ ਨੂੰ ਇੱਕ ਵਿਅਕਤੀ ਆ ਕੇ ਉਠਾ ਦਿੰਦਾ ਹੈ ਅਤੇ ਬਾਹਰ ਜਾਣ ਨੂੰ ਕਹਿੰਦਾ ਏ। ਦਰਅਸਲ ਇਸ ਵਿਅਕਤੀ ਦੀ ਹੀ ਕੁੜੀ ਦਾ ਵਿਆਹ ਸੀ ਅਤੇ ਇਸ ਵਿਅਕਤੀ ਨੇ ਜਿਸ ਨੂੰ ਵਿਆਹ ਦਾ ਕਾਰਡ ਦਿੱਤਾ ਸੀ, ਉਹ ਆਪਣੇ ਨਾਲ ਆਪਣੇ ਇੱਕ ਦੋਸਤ ਨੂੰ ਵਿਆਹ ਵਿੱਚ ਲੈ ਆਇਆ। ਪਰ ਜਦੋਂ ਕੁੜੀ ਵਾਲਿਆਂ ਨੇ ਦੇਖਿਆ ਕਿ ਇੱਕ ਅਣਜਾਣ ਮੁੰਡਾ ਵਿਆਹ ਵਿੱਚ ਰਿਸ਼ਤੇਦਾਰਾਂ ਨਾਲ ਬੈਠ ਕੇ ਖਾਣਾ ਖਾ ਰਿਹਾ ਏ, ਤਾਂ ਕੁੜੀ ਦਾ ਪਿਓ ਉਸ ਮੁੰਡੇ ਕੋਲ ਆਇਆ ਅਤੇ ਉਸ ਨੂੰ ਕਿਹਾ ਕਿ ਤੂੰ ਕੌਣ ਏ, ਤੈਨੂੰ ਕਾਰਡ ਕਿਸਨੇ ਦਿੱਤਾ ਏ? ਤਾਂ ਜਦੋਂ ਮੁੰਡਾ ਕਹਿੰਦਾ ਹੈ ਕਿ ਮੈਨੂੰ ਕਾਰਡ ਨਹੀਂ ਦਿੱਤਾ, ਤਾਂ ਇੰਨਾ ਕਹਿਣ ਤੇ ਹੀ ਕੁੜੀ ਦੇ ਪਿਓ ਨੇ ਉਸ ਨੂੰ ਪੈਲਸ ਵਿੱਚੋਂ ਬਾਹਰ ਜਾਣ ਲਈ ਕਿਹਾ। ਪਰ ਜਦੋਂ ਇਸ ਦੇ ਦੋਸਤ ਨੂੰ ਪਤਾ ਲੱਗਾ ਤਾਂ ਉਹ ਭੱਜ ਕੇ ਇਸ ਦੇ ਕੋਲ ਆਇਆ ਅਤੇ ਕਹਿਣ ਲੱਗਾ ਕਿ ਇਹ ਮੇਰੇ ਨਾਲ ਆਇਆ ਏ। ਜਿਸ ਤੋਂ ਬਾਅਦ ਸਾਰੀ ਗੱਲ ਠੰਡੀ ਹੋਈ, ਪਰ ਮੁੰਡਾ ਆਪਣੀ ਬੇਇੱਜ਼ਤੀ ਹੋਣ ਕਾਰਨ ਉੱਥੇ ਨਹੀਂ ਰੁਕਿਆ ਅਤੇ ਆਪਣੇ ਘਰ ਚਲਿਆ ਗਿਆ। ਸੋ ਤੁਹਾਡੇ ਹਿਸਾਬ ਨਾਲ ਇਸ ਵਿੱਚ ਕਿਸ ਦੀ ਗਲਤੀ ਹੈ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।